ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਲੈ ਕੇ ਆਏ ਨਵੀਂ ਵੀਡੀਓ। ਇਸ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ ਚੌਲਾਂ ਨੂੰ ਕਿਸ ਤਰ੍ਹਾਂ ਸਟੋਰ ਕਰਨਾ ਆ। ਬਰਸਾਤਾਂ ਦੇ ਦਿਨਾਂ ਵਿੱਚ ਚੌਲਾਂ ਨੂੰ ਅਕਸਰ ਹੀ ਸੁੰਡੀ ਅਤੇ ਸੁਸਰੀ ਲੱਗ ਜਾਂਦੀ ਹੈ। ਅੱਜ ਅਸੀਂ ਤੁਹਾਨੂੰ ਦੋ ਘਰੇਲੂ ਨੁਕਤੇ ਦੱਸਾਂਗੇ, ਜਿਨ੍ਹਾਂ ਨਾਲ ਤੁਹਾਡੇ ਚੌਲਾਂ ਵਿੱਚ ਕਦੇ ਵੀ ਸੁਸਰੀ ਅਤੇ ਸੁੰਡੀ ਨਹੀਂ ਲੱਗੇਗੀ। ਮੈਂ ਵੀ ਇਸ ਚੀਜ਼ ਦਾ ਹੀ ਇਸਤੇਮਾਲ ਕਰਨੀ ਹੈ ਅਤੇ ਮੈਂ ਸੋਚਿਆ ਕਿਉਂ ਨਾ ਤੁਹਾਡੇ ਨਾਲ ਇਸ ਨੂੰ ਸ਼ੇਅਰ ਕੀਤਾ ਜਾਵੇ। ਬਾਜ਼ਾਰ ਵਿੱਚ ਬਹੁਤ ਸਾਰੇ ਪਾਊਡਰ ਮਿਲ ਜਾਂਦੇ ਆ ਚੌਲਾਂ ਵਿੱਚ ਪਾਉਣ ਨੂੰ, ਲੇਕਿਨ ਉਹ ਸਿਹਤ ਲਈ ਚੰਗੇ ਨਹੀਂ ਹੁੰਦੇ। ਜੇ ਸਾਡਾ ਇਹ ਕੰਮ ਘਰ ਵਿੱਚ ਪਈਆਂ ਦੋ ਚੀਜ਼ਾਂ ਨਾਲ ਹੀ ਹੋ ਜਾਏ ਤਾਂ ਸਾਨੂੰ ਪਾਊਡਰ ਪਾਉਣ ਦੀ ਕੀ ਜ਼ਰੂਰਤ ਆ। ਚਲੋ ਸ਼ੁਰੂ ਕਰਨੇ ਆ ਵੀਡੀਓ। ਵੀਡੀਓ ਤੇ ਐਂਡ ਤੱਕ ਬਣੇ ਰਹੋ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ ਤੇ ਕਮੈਂਟ ਕਰਕੇ ਦੱਸਣਾ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਚਲੋ ਸਟਾਰਟ ਕਰਨੇ ਆ ਵੀਡੀਓ। ਅਸੀਂ ਲੈਣੀਆਂ ਲਾਲ ਮਿਰਚਾਂ। ਇਹ ਰਸੋਈ ਵਿੱਚ ਆਸਾਨੀ ਨਾਲ ਮਿਲ ਜਾਂਦੀਆਂ ਤੇ ਹਰ ਰਸੋਈ ਵਿੱਚ ਹੁੰਦੀਆਂ ਨੇ। ਇਸ ਨੂੰ ਅਸੀਂ ਚੌਲਾਂ ਵਿੱਚ ਪਾ ਦੇਵਾਂਗੇ। ਇਸ ਨਾਲ ਕਦੇ ਵੀ ਚੌਲਾਂ ਨੂੰ ਸੁਸਰੀ ਤੇ ਸੁੰਡੀ ਨਹੀਂ ਲੱਗਦੀ। ਮਾਚਿਸ ਦੀਆਂ ਤੀਲੀਆਂ, ਇਹ ਵੀ ਘਰ ਵਿੱਚ ਆਸਾਨੀ ਨਾਲ ਮਿਲ ਜਾਂਦੀਆਂ ਨੇ। ਤੁਸੀਂ ਇਹਨਾਂ ਨੂੰ ਚੌਲਾਂ ਵਿੱਚ ਸੁੱਟ ਕੇ ਚੌਲਾਂ ਵਿੱਚ ਦੱਬ ਦੇਣਾ। ਇਹ ਦੋਨਾਂ ਚੀਜ਼ਾਂ ਵਿੱਚੋਂ ਤੁਸੀਂ ਇੱਕ ਚੀਜ਼ ਨੂੰ ਇਸਤੇਮਾਲ ਕਰ ਸਕਦੇ ਹੋ ਤੇ ਤੁਸੀਂ ਆਪਣੇ ਚੌਲਾਂ ਨੂੰ ਸਟੋਰ ਕਰਕੇ ਰੱਖ ਸਕਦੇ ਹੋ। ਜੇ ਤੁਸੀਂ ਆਪਣੇ ਆਟੇ ਨੂੰ ਸੁਸਰੀ ਅਤੇ ਸੁੰਡੀ ਤੋਂ ਬਚਾਉਣਾ ਚਾਹੁੰਦੇ ਹੋ ਤਾਂ ਉਹਦੇ ਵਿੱਚ ਵੀ ਤੁਸੀਂ ਲਾਲ ਮਿਰਚਾਂ ਪਾ ਕੇ ਰੱਖ ਦਿਓ। ਤੁਹਾਡੇ ਆਟੇ ਨੂੰ ਕਦੇ ਵੀ ਸੁਸਰੀ ਤੇ ਸੁੰਡੀ ਨਹੀਂ ਲੱਗੇਗੀ।
ਜਦੋਂ ਅਸੀਂ ਚੌਲ ਕਿਚਨ ਵਿੱਚ ਰੱਖਣੇ ਆ ਤਾਂ ਇਸ ਗੱਲ ਦਾ ਖਿਆਲ ਰੱਖਣਾ ਚਾਹੀਦਾ ਹੈ ਕਿ ਚੌਲ ਜਦੋਂ ਅਸੀਂ ਬਣਾਉਣ ਲਈ ਕੱਢਣੇ ਆ, ਉਹਨੂੰ ਕਦੇ ਵੀ ਗਿੱਲੀ ਕੌਲੀ ਜਾਂ ਗਿੱਲਾ ਗਲਾਸ ਨਹੀਂ ਲੱਗਣਾ ਚਾਹੀਦਾ। ਜੇ ਉਸ ਨੂੰ ਗਿੱਲੀ ਕੌਲੀ ਜਾਂ ਗਿੱਲਾ ਗਲਾਸ ਲੱਗ ਗਿਆ ਤਾਂ ਸੁਸਰੀ ਜਾਂ ਸੁੰਡੀ ਲੱਗ ਜਾਂਦੀ ਹੈ। ਇਸ ਗੱਲ ਦਾ ਹਮੇਸ਼ਾ ਹੀ ਖਿਆਲ ਰੱਖਣਾ ਚਾਹੀਦਾ। ਚੌਲ ਅਤੇ ਆਟੇ ਦੀ ਡਰੰਮੀ ਨੂੰ ਹਮੇਸ਼ਾ ਹੀ ਧੁੱਪ ਵਿੱਚ ਸੁਕਾ ਕੇ ਹੀ ਆਟਾ ਅਤੇ ਚੌਲ ਪਾਉਣੇ ਚਾਹੀਦੇ ਹਨ। ਕਈ ਵੀਡੀਓ ਵਿੱਚ ਦੱਸਦੇ ਨੇ ਚੌਲਾਂ ਵਿੱਚ ਲਸਣ ਪਾਓ। ਤੁਸੀਂ ਖੁਦ ਦੇਖਿਆ ਹੋਏਗਾ, ਬਰਸਾਤਾਂ ਦੇ ਦਿਨਾਂ ਵਿੱਚ ਲਸਣ ਨੂੰ ਖੁਦ ਸੁੰਡੀ ਤੇ ਸੁਸਰੀ ਲੱਗ ਜਾਂਦੀ ਹੈ। ਚੌਲਾਂ ਵਿੱਚ ਕਦੇ ਵੀ ਲਸਣ ਨਹੀਂ ਪਾਉਣਾ ਚਾਹੀਦਾ। ਜੇ ਤੁਸੀਂ ਪਾ ਲਿਆ ਤਾਂ ਤੁਹਾਡੇ ਚੌਲਾਂ ਨੂੰ ਸੁਸਰੀ ਤੇ ਸੁੰਡੀ ਲੱਗ ਜਾਏਗੀ। ਲਾਲ ਮਿਰਚਾਂ ਤੇ ਮਾਚਿਸ ਦੀਆਂ ਤੀਲੀਆਂ ਹੀ ਬੈਸਟ ਤਰੀਕਾ ਆ ਆਟਾ ਅਤੇ ਚੌਲਾਂ ਨੂੰ ਸਟੋਰ ਕਰਨ ਦਾ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ ਜੀ ਤੇ ਜਿਹੜਾ ਮੇਰੇ ਚੈਨਲ ਤੇ ਪਹਿਲੀ ਵਾਰ ਆਇਆ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਫਿਰ ਮਿਲਾਂਗੇ ਨਵੀਂ ਵੀਡੀਓ 'ਚ। Bye bye, thank you for watching my video.